ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੇ ਸਾਰੇ ਪਦ ਅਧਿਕਾਰੀ ਸਾਹਿਬਾਨ, ਮੰਡਲਾਂ ਦੇ ਪ੍ਰਧਾਨ ਔਰ ਸਾਡੇ ਪੰਜਾਬ ਦੇ ਅਧਿਕਾਰੀ ਔਰ ਮੋਰਚਿਆਂ ਦੇ ਪ੍ਰਧਾਨ, ਸਾਰਿਆਂ ਨੂੰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣਾ ਮੈਂਬਰਸ਼ਿਪ ਅਭਿਆਨ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਸਾਰੇ ਮੈਂਬਰਾਂ ਨੇ ਆਪਣਾ ਐਕਟਿਵ ਮੈਂਬਰ ਬਣਨ ਵਾਸਤੇ ਸੌ ਮੈਂਬਰ ਘੱਟ ਤੋਂ ਘੱਟ ਬਣਾਉਣਾ ਬਹੁਤ ਜ਼ਰੂਰੀ ਹੈ। ਜਿੰਨੇ ਹੇਠਲੇ ਪਾਸੇ ਆਪਣੇ ਸ਼ਕਤੀ ਕੇਂਦਰਾਂ ਦੇ ਇੰਚਾਰਜ, ਬੂਥਾਂ ਦੇ ਇੰਚਾਰਜ, ਅਦਰ ਸਾਰੇ ਸੀਨੀਅਰ ਵਰਕਰ ਸੌ ਸੌ ਮੈਂਬਰ ਘੱਟੋ ਘੱਟ ਬਣਾ ਕੇ ਆਪਣਾ ਜਿਹੜਾ ਹੈਗਾ ਫਾਰਮ ਭਰ ਕੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਜਮ੍ਹਾਂ ਕਰਾਓ। ਸਦੱਸਿਆ ਅਭਿਆਨ ਜਿਹੜਾ ਭਾਰਤ ਦੇ ਵਿੱਚ ਬੜੀ ਤੇਜ਼ੀ ਨਾਲ ਚੱਲਦਾ ਹੈ ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ, ਪਰ ਸਾਰੇ ਐਕਟਿਵ ਮੈਂਬਰ ਬਣਨ ਵਾਸਤੇ ਜਾਂ ਕਿਸੇ ਨੇ ਸਰਪੰਚ ਪੰਚ ਲੜਨਾ ਹੈ ਜਾਂ ਬਲਾਕ ਸੰਮਤੀ ਲੜਨੀ ਹੈ ਜਾਂ ਕੋਈ ਵੀ ਵੱਡਾ ਪਦ ਲੈਣਾ ਹੈ, ਉਹਦੇ ਵਾਸਤੇ ਸੌ ਐਕਟਿਵ ਮੈਂਬਰ ਬਣਨਾ ਬਹੁਤ ਜ਼ਰੂਰੀ ਹੈ। ਮੇਰੀ ਇਹ ਸਾਰੇ ਜ਼ਿਲ੍ਹੇ ਦੇ ਮੁਕਤਸਰ ਸਾਹਿਬ ਦੇ ਮੇਰੇ ਸਾਥੀ ਦੋਸਤਾਂ ਨੂੰ ਬੇਨਤੀ ਹੈ ਕਿ ਤੇਜ਼ੀ ਨਾਲ ਇਸ ਅਭਿਆਨ ਨੂੰ ਅੱਗੇ ਲੈ ਕੇ ਜਾਓ ਤੇ ਆਪਣਾ ਆਪਣਾ ਰਿਕਾਰਡ ਆਪਣੇ ਮੋਬਾਈਲ ਦੇ ਵਿੱਚ ਰੱਖੋ। ਕੱਲ੍ਹ ਨੂੰ ਕੋਈ ਅਧਿਕਾਰੀ ਆ ਜਾਣ, ਆਪਾਂ ਦੱਸਣ ਜੋਗੇ ਹੋਈਏ ਵੀ ਮੁਕਤਸਰ ਜ਼ਿਲ੍ਹੇ ਤੋਂ ਹਰ ਬੰਦਾ ਐਕਟਿਵ ਹੈ। ਜੈ ਹਿੰਦ।